ਲਓ ਜੀ ਬਾਈ, ਅੱਜ ਫੇਰ ਆਪਾਂ ਆਪਣੇ ਭਰਾ ਕੋਲੇ ਆਏ ਸੀ। ਵੀਰ ਨੇ ਬਈ ਬਹੁਤ ਹੀ ਸੋਹਣਾ ਧਾਰਮਿਕ ਗੀਤ ਲਿਖਿਆ ਹੈ ਤੇ ਪਰ ਬਈ ਵੀਰ ਦੇ ਨਾ ਗਾਣਿਆਂ ਦੀ ਕੋਈ ਕਦਰ ਨਹੀਂ ਪੈਂਦੀ। ਕਿਸੇ ਵੀਰ ਦਾ ਵੀ ਨਹੀਂ ਵੀ ਫੋਨ ਆਇਆ ਵੀ ਜਾਂ ਵੀਰ ਤੋਂ ਕੋਈ ਗਾਣਾ ਲੈ ਲਓ ਜਾਂ ਵੀਰ ਦਾ ਕੋਈ ਗਾਣਾ ਕਰਾ ਦਿਓ, ਹਨਾ। ਬਹੁਤ ਤਰ੍ਹਾਂ ਦੇ ਗੀਤ ਵੀਰ ਕੋਲੇ ਲਿਖੇ ਹੋਏ ਆ। ਕਿਸੇ ਤਰ੍ਹਾਂ ਦੇ ਵੀ ਗੀਤ ਦੀ ਵੀਰ ਕਿਸੇ ਨੂੰ ਵੀ ਲੋੜ ਹੋਵੇ ਤੇ ਆਪਾਂ ਬਾਈ ਬਾਈ ਦਾ ਨੰਬਰ ਪਾਵਾਂਗੇ ਸਕਰੀਨ ਤੇ, ਤੇ ਤੁਸੀਂ ਜ਼ਰੂਰ ਸੰਪਰਕ ਕਰਿਓ। ਤੇ ਆਪਾਂ ਸੁਣਦੇ ਹਾਂ ਬਾਈ ਹੁਣ ਬਾਈ ਤੋਂ ਦੋ ਲਾਈਨਾਂ ਉਸ ਗੀਤ ਦੀਆਂ। ਕੀ ਹਾਲ ਆ ਬਾਈ?
ਵਧੀਆ ਬਾਈ, ਵਧੀਆ, ਠੀਕ ਹੈ।
ਤੇ ਸੁਣਾ ਦਿਓ ਫਿਰ ਦੋ ਲਾਈਨਾਂ।
ਹਾਂ, ਸੁਣਾ ਦਿੰਦੇ ਬਾਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉਹ ਸਭ ਸੱਚ ਹੋ ਗਏ ਨੇ ਬੋਲ ਤੇਰੇ ਬਾਬਾ, ਜੋ ਮੂੰਹੋਂ ਬੋਲੇ ਸੀ, ਜੋ ਪੁੱਤ ਸੀ ਤੇਰੇ ਚਾਰੇ, ਉਹ ਕਦੇ ਬੈਰੀ ਤੋਂ ਨਾ ਡੋਲੇ ਸੀ। ਉਹ ਸਭ ਸੱਚ ਹੋ ਗਏ ਨੇ ਬੋਲ ਤੇਰੇ ਬਾਬਾ, ਜੋ ਮੂੰਹੋਂ ਬੋਲੇ ਸੀ, ਜੋ ਪੁੱਤ ਸੀ ਤੇਰੇ ਚਾਰੇ, ਉਹ ਕਦੇ ਬੈਰੀ ਤੋਂ ਨਾ ਡੋਲੇ ਸੀ। ਹੋ ਤੂੰ ਉੱਚ ਕੋਟੀ ਦਾ ਪੀਰ ਬਾਬਾ, ਗਿੱਦੜਾਂ ਨੂੰ ਸ਼ੇਰ ਬਣਾਇਆ ਏ, ਉਹ ਅੱਜ ਵੀ ਝੂਲੇ ਦੁਨੀਆ ਤੇ ਜੋ ਝੰਡਾ ਪੰਥ ਦਾ ਲਾਇਆ ਏ। ਉਹ ਅੱਜ ਵੀ ਝੂਲੇ ਦੁਨੀਆ ਤੇ ਜੋ ਝੰਡਾ ਪੰਥ ਦਾ ਲਾਇਆ ਏ। ਹੈ ਲੋਕ ਬਥੇਰੇ ਦੁਨੀਆ ਤੇ, ਪਰ ਤੇਰੇ ਜਿਹਾ ਕੋਈ ਦਾਨੀ ਨੀ, ਤੂੰ ਵਾਰ ਦਿੱਤਾ ਪਰਿਵਾਰ ਸਾਰਾ ਐਦੋਂ ਹੀ ਉੱਤੇ ਕੁਰਬਾਨੀ ਨੀ। ਹੈ ਲੋਕ ਬਥੇਰੇ ਦੁਨੀਆ ਤੇ, ਪਰ ਤੇਰੇ ਜਿਹਾ ਕੋਈ ਦਾਨੀ ਨੀ, ਤੂੰ ਵਾਰ ਦਿੱਤਾ ਪਰਿਵਾਰ ਸਾਰਾ ਐਦੋਂ ਹੀ ਉੱਤੇ ਕੁਰਬਾਨੀ ਨੀ। ਹਾਏ ਤੇਰੀ ਏ ਕੁਰਬਾਨੀ ਨੇ ਕਈਆਂ ਦਾ ਦਰਦ ਮਿਟਾਇਆ ਏ, ਉਹ ਅੱਜ ਵੀ ਝੂਲੇ ਦੁਨੀਆ ਤੇ ਜੋ ਝੰਡਾ ਪੰਥ ਦਾ ਲਾਇਆ ਏ। ਉਹ ਅੱਜ ਵੀ ਝੂਲੇ ਦੁਨੀਆ ਤੇ ਜੋ ਝੰਡਾ ਪੰਥ ਦਾ ਲਾਇਆ ਏ। ਹੋ ਤੇਰੇ ਜ਼ਫਰਨਾਮੇ ਨਾਲ ਮਰ ਗਿਆ ਸੀ, ਐਡਾ ਸੀ ਤਕੜਾ ਵਾਰ ਤੇਰਾ, ਤੂੰ ਪੁੱਤ ਵਾਰ ਕੇ ਕਹਿਤਾ ਸੀ ਇਹ ਸੰਗਤ ਐ ਪਰਿਵਾਰ ਮੇਰਾ। ਹਾਏ ਤੇਰੇ ਜ਼ਫਰਨਾਮੇ ਨਾਲ ਮਰ ਗਿਆ ਸੀ, ਐਡਾ ਸੀ ਤਕੜਾ ਵਾਰ ਤੇਰਾ, ਤੂੰ ਪੁੱਤ ਵਾਰ ਕੇ ਕਹਿਤਾ ਸੀ ਇਹ ਸੰਗਤ ਐ ਪਰਿਵਾਰ ਮੇਰਾ। ਉਹ ਕਦੇ ਤੂਫਾਨ ਨਾ ਪੁੱਟ ਸਕੂ, ਤੁਸੀਂ ਬੂਟਾ ਜਿਹੜਾ ਉਗਾਇਆ ਏ, ਉਹ ਅੱਜ ਵੀ ਝੂਲੇ ਦੁਨੀਆ ਤੇ ਜੋ ਝੰਡਾ ਪੰਥ ਦਾ ਲਾਇਆ ਏ। ਉਹ ਅੱਜ ਵੀ ਝੂਲੇ ਦੁਨੀਆ ਤੇ ਜੋ ਝੰਡਾ ਪੰਥ ਦਾ ਲਾਇਆ ਏ। ਉਹ ਤੁਸੀਂ ਮੈਥੋਂ ਪਹਿਲਾਂ ਲਿਖਾਰੀ ਓ, ਤੂੰ ਹੀ ਤਾਂ ਲਿਖਣੇ ਲਾ ਦਿੱਤਾ, ਜੋ ਕਰਕੇ ਉੱਡ ਹੰਕਾਰ ਗਿਆ ਤੂੰ ਉਹ ਫੜ ਕੇ ਵੀ ਲਾਹ ਦਿੱਤਾ। ਤੂੰ ਮੈਥੋਂ ਪਹਿਲਾਂ ਲਿਖਾਰੀ ਐ, ਤੂੰ ਹੀ ਤਾਂ ਲਿਖਣੇ ਲਾ ਦਿੱਤਾ, ਜੋ ਕਰਕੇ ਉੱਡ ਹੰਕਾਰ ਗਿਆ ਤੂੰ ਉਹ ਫੜ ਕੇ ਵੀ ਲਾਹ ਦਿੱਤਾ। ਸਭ ਸੱਚ ਸਾਹਮਣੇ ਤੇਰੇ ਆ, ਅੱਜ ਪਾਲੇ ਨੇ ਜੋ ਗਾਇਆ ਏ, ਉਹ ਅੱਜ ਵੀ ਝੂਲੇ ਦੁਨੀਆ ਤੇ ਜੋ ਝੰਡਾ ਪੰਥ ਦਾ ਲਾਇਆ ਏ। ਉਹ ਅੱਜ ਵੀ ਝੂਲੇ ਦੁਨੀਆ ਤੇ ਜੋ ਝੰਡਾ ਪੰਥ ਦਾ ਲਾਇਆ ਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਈ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਬਾਈ ਕਿਵੇਂ ਦਾ ਲੱਗਿਆ।